ਆਏ ਜੋ, ਕੀ ਤੁਹਾਨੂੰ ਮਟਰ, ਗੋਭੀ ਜਾਂ ਇਹ ਕੀ ਰੇਟ ਦੱਸੇ ਹੋਏ ਆ?
ਮਟਰ 200 ਰੁਪਏ ਕਿਲੋ ਜੇ, ਗੋਭੀ 100 ਰੁਪਏ।
ਅੱਛਾ।
ਹਾਂਜੀ।
ਕੀ ਲੱਗ ਰਿਹਾ ਹੁਣ ਘਰ ਦਾ ਤੜਕਾ ਕਿਸ ਤਰ੍ਹਾਂ?
ਘਰ ਦਾ ਤੜਕਾ ਵੇਖੋ ਹੁਣ ਗਰੀਬ ਵਾਸਤੇ ਤੇ ਔਖਾ ਹੀ ਆ, ਗਰੀਬ ਵਾਸਤੇ ਮੁਸ਼ਕਲ ਹੀ ਆ।
ਮੁਸ਼ਕਲ ਵਾ।
ਮੁਸ਼ਕਲ ਆ।
ਸੁਣੇ ਸੀ ਇੰਨੇ ਰੇਟ 100 ਤੋਂ 200 ਸਿੱਧਾ ਦੱਸਦੇ ਆ।
ਹਾਂਜੀ, ਉਹੀ ਨਾ, ਫਿਰ ਇੰਨਾ ਤੇ ਤੁਹਾਨੂੰ ਪਤਾ ਹੀ ਆ, ਘਰਾਂ ਦੇ ਵਿੱਚ ਬਹੁਤ ਮੁਸ਼ਕਲ ਟੱਬਰ ਆ ਜਿਨ੍ਹਾਂ ਦੇ ਪਰਿਵਾਰ ਆ। ਹਾਂਜੀ।
ਪਰ ਆਹ ਮਟਰ ਤੁਹਾਨੂੰ ਕੀ ਭਾਅ ਦੱਸੇ ਨੇ?
ਇਹ 100 ਰੁਪਏ ਜੀ।
ਤੇ ਉਹ ਮਟਰ?
ਉਹ 200 ਰੁਪਏ।
ਤੇ ਗੋਭੀ?
ਗੋਭੀ 100 ਰੁਪਏ।
ਤੇ ਫਿਰ ਕੀ ਲੱਗ ਰਿਹਾ ਹੁਣ, ਖਾਣ ਨੂੰ ਜੀ ਕਰ ਰਿਹਾ ਕਿ ਕਿਸ ਤਰ੍ਹਾਂ?
ਵੇਖੋ ਹੁਣ ਕੀ ਕਰ ਸਕਦੇ ਆ, ਖਾਣਾ ਵੀ ਪਊਗਾ ਤੇ ਖਾਣ ਨੂੰ ਦਿਲ ਵੀ ਏਦਾਂ ਕੀ ਕਰੂਗਾ ਖਾਣ ਨੂੰ ਪਰਿਵਾਰ ਦੇ ਵਿੱਚ।
ਜੇ ਤੁਸੀਂ ਕਿਲੋ ਖੜੋਗੇ, ਹੁਣ ਪਾਈਆ ਲੈ ਜਾਓਗੇ?
ਹਾਂਜੀ, ਪਾਈਆ ਖੜਾਂਗੇ ਜੀ।
ਸਰ, ਤੁਸੀਂ ਸਬਜ਼ੀ ਦੁਕਾਨ ਤੇ ਆਏ ਜੋ?
ਹਾਂਜੀ, ਹਾਂਜੀ।
ਕੀ ਰੇਟ ਤੁਹਾਨੂੰ ਮਟਰ, ਦੋ ਤਰ੍ਹਾਂ ਦੇ ਕਹਿੰਦੇ ਮਟਰ ਪਏ ਸਾਡੇ ਕੋਲ।
ਮਟਰ ਇੱਕ 100 ਰੁਪਏ ਦੱਸ ਰਹੇ, ਇੱਕ 200 ਰੁਪਏ ਦੱਸ ਰਹੇ ਜੇ, ਗੋਭੀ 100 ਰੁਪਏ ਦੱਸ ਰਹੇ ਜੇ। ਮਹਿੰਗਾਈ ਇੰਨੀ ਜ਼ਿਆਦਾ ਵੱਧਦੀ ਜਾਂਦੀ ਆ ਕਿ ਗਰੀਬ ਬੰਦਾ ਤਾਂ ਖਰੀਦ ਕੇ ਖਾ ਹੀ ਨਹੀਂ ਸਕਦਾ ਸਬਜ਼ੀ।
ਤੇ ਫਿਰ ਘਰ ਦਾ ਗੁਜ਼ਾਰਾ?
ਘਰ ਦਾ ਗੁਜ਼ਾਰਾ ਤਾਂ ਮਜਬੂਰੀ ਹੈ ਇੱਕ ਸਾਰੀ, ਮਜਬੂਰੀ ਦੇ ਵਿੱਚ ਕਰਨਾ ਪੈਣਾ। ਜਿੱਥੇ ਕਿਲੋ ਲੈ ਕੇ ਆਉਂਦੇ ਆ, ਪਾਈਆ ਦੇ ਵਿੱਚ ਗੁਜ਼ਾਰਾ ਕਰਨਾ ਪੈਣਾ।
ਮੁਸ਼ਕਲ ਆ ਗਈ।
ਹਾਂਜੀ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ।
ਕੀ ਹੋਣਾ ਚਾਹੀਦਾ, ਸਰਕਾਰਾਂ ਨੂੰ ਕੀ ਕਰਨਾ ਚਾਹੀਦਾ?
ਸਰਕਾਰ ਨੂੰ ਰੇਟ ਇਹਦੇ ਬਾਰੇ ਸੋਚਣਾ ਚਾਹੀਦਾ। ਇੱਕ ਰੇਟ ਲਿਸਟ ਹੋਣੀ ਚਾਹੀਦੀ ਆ ਹਰ ਦੁਕਾਨ ਦੇ ਉੱਪਰ, ਕੋਈ ਵੀ ਦੁਕਾਨ ਆ ਉੱਥੇ ਰੇਟ ਲਿਸਟ ਹੋਣੀ ਚਾਹੀਦੀ ਆ ਪੱਕੀ, ਫਾਈਨਲ ਕੀਤੀ, ਸਿਗਨੇਚਰ ਕੀਤੇ ਉੱਪਰ ਅਥਾਰਟੀ ਦੇ। ਉਸ ਤੋਂ ਬਿਨਾਂ
ਕਦੀ ਵੇਖਿਆ ਕਿ ਮਟਰ ਆ 100 ਤੇ ਉਹ ਮਟਰ 200 ਹੈ ਮਟਰ ਨੇ?
ਮਟਰਾਂ 'ਚ ਕੋਈ ਖਾਸ ਫਰਕ ਨਹੀਂ, ਉਹਨਾਂ ਚੋਂ ਛਾਂਟ ਕੇ ਇਹ ਵਾਲੇ ਕੱਢੇ ਆ, ਇਹ ਵਾਲੇ 100 ਰੁਪਏ ਕਰਤੇ, ਉਹ 200 ਕਰਤੇ, ਇਹੀ ਕਰਦੇ ਆ।
ਮਤਲਬ ਕਿ ਇਹ ਕਹਿੰਦੇ ਕਿ ਬਾਰਿਸ਼ਾਂ ਜ਼ਿਆਦਾ ਹੋ ਗਈਆਂ ਵਾ ਤੇ ਉਹਨਾਂ ਕਰਕੇ ਸਬਜ਼ੀ ਮਹਿੰਗੀ।
ਇੰਨੀ ਵੀ ਨਹੀਂ ਮਹਿੰਗੀ ਹੋ ਗਈ। ਮੈਂ ਪਿੰਡ ਪੁੱਛ ਕੇ ਆਇਆ, ਪਿੰਡ ਇਹੀ 70 ਰੁਪਏ ਮਿਲਦੀ ਗੋਭੀ, ਜਿਹੜੀ ਇਹ 100 ਰੁਪਏ ਦੱਸ ਰਹੇ ਆ। ਮੈਂ ਉੱਥੋਂ ਛੱਡ ਕੇ ਆਇਆ ਕਿ ਸ਼ਹਿਰ ਸਸਤੀ ਹੋਊਗੀ, ਸ਼ਹਿਰ ਹੋਰ ਵੀ ਜ਼ਿਆਦਾ ਮਹਿੰਗੀ ਜੇ।
ਸ਼ਹਿਰ ਜ਼ਿਆਦਾ ਮਹਿੰਗੀ।
ਹਾਂਜੀ।
ਬਰਸਾਤਾਂ ਕਰਕੇ ਵੀ ਕਹਿੰਦੇ ਕੰਮ ਵੱਧ ਗਿਆ।
ਬਰਸਾਤਾਂ ਕਰਕੇ ਭਾਈ ਇੰਨਾ ਵੀ ਨਹੀਂ ਫਰਕ ਪੈ ਜਾਂਦਾ।
ਜ਼ਿਆਦਾ ਫਰਕ ਪੈ ਗਿਆ।
ਬਹੁਤ ਜ਼ਿਆਦਾ ਫਰਕ ਪੈ ਗਿਆ, ਇੰਨਾ ਵੀ ਨਹੀਂ ਪੈ ਜਾਂਦਾ।
ਕੀ ਨਾਂ ਜੀ ਤੁਹਾਡਾ?
ਮਹਿੰਦਰ ਕੁਮਾਰ ਜੀ।
ਮਹਿੰਦਰ ਕੁਮਾਰ ਜੀ, ਕੀ ਕੰਮ ਕਰਦੇ ਜੀ?
ਸਬਜ਼ੀ ਦਾ ਜੀ।
ਇਹ ਸਬਜ਼ੀ ਅਗਰ ਗੱਲ ਕੀਤੀ ਜਾਏ, ਗੋਭੀ, ਮਟਰ, ਭਿੰਡੀ, ਕਰੇਲਾ, ਇਹ ਕੀ ਰੇਟ ਚੱਲ ਰਹੇ ਨੇ?
ਗੋਭੀ ਮਟਰ ਜੀ 100 ਰੁਪਏ ਕਿਲੋ, ਭਿੰਡੀ, ਕਰੇਲਾ, ਘੀਆ, ਤੋਰੀ 80 ਰੁਪਏ ਕਿਲੋ।
ਅੱਛਾ, ਤੇ ਜਿਹੜੀ ਹੈਗੀ ਆ ਅਰਬੀ?
ਅਰਬੀ 60 ਰੁਪਏ ਕਿਲੋ ਜੀ, ਸ਼ਿਮਲਾ 60 ਰੁਪਏ ਕਿਲੋ ਜੀ।
ਹੋਰ ਸਮਾਨ ਘੱਟ?
ਖੀਰਾ 80 ਰੁਪਏ ਕਿਲੋ ਜੀ।
ਇਹ ਇੰਨੀਆਂ ਸਬਜ਼ੀਆਂ ਮਹਿੰਗੀਆਂ, ਕੀ ਵਜ੍ਹਾ ਬਣ ਗਈ ਇੱਕਦਮ ਹੀ ਇਹਨਾਂ ਨੇ ਸਪੀਡ ਤਾਂ ਚੁੱਕ ਲਈ?
ਇਹ ਬਾਰਿਸ਼ ਦੇ ਕਾਰਨ ਜੀ, ਆਪਣੀ ਸਬਜ਼ੀ ਜ਼ਿਮੀਂਦਾਰੀ ਖਤਮ ਹੋ ਗਈ ਹੈ, ਬਾਹਰ ਦੀ ਜ਼ਿਆਦਾ ਹੋ ਗਈ ਹੈ ਜੀ, ਤਾਂ ਕਰਕੇ।
ਅੱਛਾ, ਤੇ ਜੇ ਵੇਖਿਆ ਜਾਵੇ ਕੁਝ ਸਮਾਂ ਪਹਿਲਾਂ, ਥੋੜੇ ਜਿਹੇ ਚਿਰ ਹੀ, ਅਜੇ ਹਫ਼ਤਾ ਹੀ ਹੋਇਆ ਕਿ ਆਹ ਜਿਹੜੀ ਭਿੰਡੀ, ਆਹ ਕਰੇਲਾ, ਆਹ ਘੀਆ ਤੋਰੀ, ਇਹ ਸਾਰੇ 20 ਰੁਪਏ ਪ੍ਰਤੀ ਸੀ।
ਨਹੀਂ, 20 ਨਹੀਂ ਸੀ, 30, 35, 40 ਤਾਂ ਹੋਊਗਾ, 20 ਤਾਂ ਵਿਕੀ ਨਹੀਂ, ਮੰਡੀ ਵੀ ਨਹੀਂ ਵਿਕੀ।
ਅੱਛਾ, ਫਿਰ ਇੰਨੀ ਹਾਈ ਕਿਉਂ ਹੋ ਗਈ?
ਇਹ ਬਾਰਿਸ਼ ਦੇ ਕਾਰਨ ਹੋਈ ਹੈ।
ਤੇ ਕੀ ਤੁਹਾਡੀ ਜਦੋਂ ਮਹਿੰਗੀ ਸਬਜ਼ੀ ਜ਼ਿਆਦਾ ਵਿਕਦੀ ਕਿ ਸਸਤੀ ਜ਼ਿਆਦਾ ਵਿਕਦੀ?
ਮਹਿੰਗੀ ਘੱਟ ਹੀ ਵਿਕਣੀ ਆ ਜੀ, ਹਰ ਇੱਕ ਖਾ ਸਕਦਾ ਵਾ ਸਸਤੀ ਸਬਜ਼ੀ। ਮਹਿੰਗੀ ਹੁਣ ਵੱਡਿਆਂ ਨੇ ਹੀ ਖਾਣੀ ਹੈ, ਛੋਟਿਆਂ ਨੇ ਵਿਚਾਰਿਆਂ ਨੇ ਕੀ ਖਾਣੀ ਹੈ?
ਮਤਲਬ ਕਿ ਗਰੀਬ ਦੀ ਪਹੁੰਚ ਤੋਂ ਬਾਹਰ ਹੋ ਗਈ ਹੈ।
ਬਾਹਰ ਆ ਜੀ।
ਤੁਹਾਡਾ ਕੰਮ ਕਾਜ ਕਿਸ ਤਰ੍ਹਾਂ?
ਠੀਕ ਆ ਜੀ, ਹੁਣ ਪ੍ਰਸ਼ਾਦਾ ਬਣੀ ਜਾਂਦਾ ਜੀ ਵਧੀਆ।
ਮਤਲਬ ਕਿ ਜੇ ਸਸਤੀ ਹੋਵੇ ਗਾਹਕ ਜ਼ਿਆਦਾ ਆਉਂਦਾ?
ਜ਼ਿਆਦਾ ਆਉਂਦਾ ਜੀ ਸਸਤੀ ਵੇਲੇ।
ਤੇ ਮਹਿੰਗੀ ਹੋਵੇ ਗਾਹਕ ਘਟ ਜਾਂਦਾ?
ਘਟ ਜਾਣਾ ਜੀ।
ਮਤਲਬ ਕਿ ਤੁਹਾਡੇ ਕੰਮ ਕਾਜ 'ਚ ਵੀ ਫਰਕ ਪੈਂਦਾ?
ਇਸ ਵੇਲੇ ਰੋਹੀ ਵਾਲੇ ਪੁਲ ਤੇ ਸਿਰਫ ਦੋ ਦੁਕਾਨਾਂ ਰਹਿ ਗਈਆਂ ਜੀ, ਨਹੀਂ ਤੇ 50 ਦੁਕਾਨਾਂ ਸੀ।
ਅੱਛਾ, ਤੇ ਬਾਕੀ 50 ਦੁਕਾਨਾਂ ਨੂੰ ਕੀ ਹੋ ਗਿਆ?
ਮਹਿੰਗ ਦੇ ਕਾਰਨ ਉਹ ਨਹੀਂ ਪਹੁੰਚ ਪਾ ਰਹੀ ਜੀ।
ਨਹੀਂ ਪੈ ਰਹੀ, ਮੁਸ਼ਕਲ ਆ ਗਈ ਫਿਰ।
ਮੁਸ਼ਕਲ ਪੱਕੀ।
क्या नाम है तुम्हारा? ਰਾਜਪਾਲ। ਰਾਜਪਾਲ, ਜੋ ਗੋਭੀ ਹੈ ਔਰ ਘੀਆ ਤੋਰੀ, ਭਿੰਡੀ ਜਾਂ ਅਰਬੀ, ਇਹ ਕਿਸ ਰੇਟ ਹੈਗੇ ਨੇ?
ਇਹ ਗੋਭੀ 60 ਰੁਪਏ ਕਿਲੋ ਜੀ।
ਅੱਛਾ।
ਅਰਬੀ 40।
ਹਾਂ।
ਘੀਆ ਤੋਰੀ 70।
ਅੱਛਾ।
ਭਿੰਡੀ ਵੀ 70।
ਪਰ ਜਿਹੜੇ ਤੁਸੀਂ ਰੇਟ ਦੱਸ ਰਹੇ ਜੋ, ਹਾਂਜੀ। ਪਰ ਉਹ ਸਾਹਮਣੇ ਤੁਹਾਡੇ ਇੱਕ ਦੁਕਾਨ ਆ, ਉਹ ਦੱਸ ਰਿਹਾ ਵਾ 100-100 ਰੁਪਏ ਪ੍ਰਤੀ, 200 ਰੁਪਏ।
ਹਾਂਜੀ, ਹਾਂਜੀ।
ਤੇ ਇਹ ਕੀ ਗੱਲ ਹੈਗੀ ਹੈ ਫਿਰ? ਚੀਜ਼ ਤੇ ਸਬਜ਼ੀ, ਇਹ ਵੀ ਸਬਜ਼ੀ, ਉਹ ਵੀ ਸਬਜ਼ੀ।
ਸਬਜ਼ੀ ਤਾਂ ਹੈਗੀ ਆ, ਪਰ ਉਹਨਾਂ ਦਾ ਹਿਸਾਬ ਕਿਤਾਬ ਹੋਰ ਆ, ਆਪਣਾ ਹਿਸਾਬ ਕਿਤਾਬ ਹੋਰ ਆ। ਆਪਾਂ ਮਤਲਬ ਥਰਡ ਕੁਆਲਿਟੀ ਬੰਦੇ ਆ, ਆਪਾਂ ਮਤਲਬ ਰੇਹੜੀ ਵਾਲੇ, ਆਪਾਂ ਹਿਸਾਬ ਦਾ ਹੋਰ, ਅੱਡੇ ਵਾਲੇ ਆ। ਉਹਨਾਂ ਦਾ ਥੋੜਾ ਮਤਲਬ ਹੁੰਦਾ ਹੀ ਹੈ, 10-5 ਰੁਪਏ ਦਾ ਹੇਰ ਫੇਰ ਹੁੰਦਾ ਬਸ, ਹੋਰ ਨਹੀਂ ਹੁੰਦਾ ਕੋਈ।
ਨਹੀਂ, ਪਰ ਤੁਸੀਂ ਰੇਹੜੀ ਲਾਉਂਦੇ, ਇਹਦਾ ਮਤਲਬ ਕਿ ਤੁਸੀਂ ਗਲਤ, ਤੁਸੀਂ ਤੇ ਫਿਰ ਬਹੁਤ ਸਹੀ ਹੈਗੇ ਜੋ।
ਪਤਾ ਕੀ ਹੈ ਸਰ ਜੀ, ਦੁਕਾਨਦਾਰ ਦਾ ਵੀ ਹਿਸਾਬ ਆਪਣਾ ਆਪਣਾ ਹਿਸਾਬ ਹੁੰਦਾ ਸਾਰਾ। ਸਬਜ਼ੀ ਦਾ ਵੈਸੇ ਰੇਟ ਇੱਕ ਨਹੀਂ ਹੁੰਦਾ, ਵੈਸੇ ਵੱਖਰਾ ਵੱਖਰਾ ਹੀ ਹੁੰਦਾ ਸਾਰਿਆਂ ਦਾ।
ਸਾਰਿਆਂ ਦਾ ਵੱਖੋ ਵੱਖਰਾ, ਪਰ ਇੰਨਾ ਵੀ ਨਾ ਹੋਵੇ ਕਿ ਉਹ 100, 200 ਤੋਂ ਘੱਟ ਕੰਮ ਹੀ ਨਹੀਂ ਹੈਗਾ।
ਨਹੀਂ।
ਚਲੋ ਨਾ।
ਚਲੋ ਠੀਕ ਹੈ ਜੀ, ਹਾਂਜੀ।